ਦੇ ਵਿੱਚ ਭਾਜਪਾ ਦੀ ਵੱਡੀ ਜਿੱਤ ਹੋਈ ਆ ਤਾਂ ਜਸ਼ਨ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ। ਤੇ ਅਸੀਂ ਇਸ ਵੇਲੇ ਤਰਨਤਾਰਨ ਦੇ ਵਿੱਚ ਮੌਜੂਦ ਆ ਕਿ ਜਿੱਥੇ ਭਾਜਪਾ ਦੇ ਵੱਲੋਂ ਜਸ਼ਨ ਮਨਾਇਆ ਜਾ ਰਿਹਾ। ਤਾਂ ਤਸਵੀਰ ਤੁਹਾਡੇ ਨਾਲ ਤਰਨਤਾਰਨ ਤੋਂ ਸਾਂਝੀ ਅਸੀਂ ਇਸ ਵੇਲੇ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਦਿੱਲੀ ਦੇ ਵਿੱਚ ਜਿੱਤ ਹੋਈ ਆ, ਉਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈ ਉਹ ਜਸ਼ਨ ਮਨਾਇਆ ਜਾ ਰਿਹਾ। ਤੇ ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਮੌਜੂਦ ਨੇ, ਜ਼ਰੂਰ ਅਸੀਂ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਪ੍ਰਧਾਨ ਜੀ, ਦਿੱਲੀ ਦੇ ਵਿੱਚ ਵੱਡੀ ਜਿੱਤ ਹੋਈ ਹੈ ਅਤੇ ਜਸ਼ਨ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ, ਕੀ ਭਾਵਨਾ?
ਮੈਂ ਸਭ ਤੋਂ ਪਹਿਲਾਂ ਦਿੱਲੀ ਵਾਸੀਆਂ ਦਾ, ਉੱਥੋਂ ਦੇ ਹਰੇਕ ਭਾਰਤੀ ਜਨਤਾ ਪਾਰਟੀ ਦੇ ਵਰਕਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਕੇਜਰੀਵਾਲ ਦੇ ਝੂਠ ਦਾ ਪਰਦਾਫਾਸ਼ ਕਰਕੇ ਭਾਰਤੀ ਜਨਤਾ ਪਾਰਟੀ ਦਾ ਝੰਡਾ ਲਹਿਰਾਇਆ। ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ ਰੀਤੀਆਂ ਨੀਤੀਆਂ ਤੋਂ ਖੁਸ਼ ਹੋ ਕੇ ਲੋਕਾਂ ਨੇ ਹੁਣ ਦਿੱਲੀ ਦੇ ਵਿੱਚ ਸਰਕਾਰ ਬਣਾਈ ਹੈ। ਇਸੇ ਲੜੀ ਦੇ ਤਹਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਖੁਸ਼ੀ ਦੇ ਤਹਿਤ, ਜਿੱਤ ਦੇ ਤਹਿਤ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਸਮੁੱਚੇ ਭਾਜਪਾ ਵਰਕਰਾਂ ਵੱਲੋਂ ਤਰਨਤਾਰਨ ਸ਼ਹਿਰੀ ਮੰਡਲ ਦੇ ਵਿੱਚ ਖੁਸ਼ੀ ਦਾ ਜਿਹੜਾ ਉਹ ਪ੍ਰਗਟਾਵਾ ਕੀਤਾ ਜਾ ਰਿਹਾ, ਕਿਉਂਕਿ ਲੋਕ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਲੋਕਾਂ ਦਾ ਮਨ ਬਣ ਚੁੱਕਾ ਹੈ ਕਿ ਜਿੱਦਾਂ ਦਿੱਲੀ ਦੇ ਵਿੱਚ ਕੇਜਰੀਵਾਲ ਦਾ ਝੂਠ ਦਾ ਪਰਦਾਫਾਸ਼ ਕੀਤਾ, ਇਦਾਂ ਹੀ ਪੰਜਾਬ ਦੇ ਵਿੱਚ ਇਹਦਾ ਝੂਠ ਦਾ ਪਰਦਾਫਾਸ਼ ਕਰਕੇ ਵੱਡੀ ਗਿਣਤੀ ਦੇ ਵਿੱਚ ਲੋਕ ਭਾਰਤੀ ਜਨਤਾ ਪਾਰਟੀ ਨੂੰ ਬਹੁਮਤ ਦੇ ਕੇ 2027 ਦੇ ਵਿੱਚ ਭਾਜਪਾ ਦੀ ਸਰਕਾਰ ਬਣਾ।
ਵੱਡੀ ਲੀਡ ਹੈ ਭਾਜਪਾ ਦੇ ਕੋਲ, ਪਰ ਆਮ ਆਦਮੀ ਪਾਰਟੀ ਨੇ ਇਹ ਵੀ ਕਿਹਾ ਸੀ ਕਿ ਸਾਨੂੰ 15-15 ਕਰੋੜ ਦੀ ਆਫਰ ਹੈ। ਆਫਰ ਉਸ ਨੂੰ ਦੇਣ ਦੀ ਲੋੜ ਹੁੰਦੀ ਹੈ ਜਿਨ੍ਹਾਂ ਦੇ ਕੋਲ ਸੀਟਾਂ ਘੱਟ ਹੋਣ। ਹੁਣ ਭਾਜਪਾ ਦੇ ਵਰਕਰ ਇਹ ਕਹਿ ਰਹੇ ਨੇ, ਕਿਵੇਂ ਵੇਖਦੇ ਹੋ ਜੀ?
ਤੁਹਾਡੇ ਸਾਹਮਣੇ ਆ ਜੀ, ਕੇਜਰੀਵਾਲ ਕੋਲ ਝੂਠ ਬੋਲਣ ਤੋਂ ਬਿਨਾ, ਗੁੰਮਰਾਹ ਕਰਨ ਤੋਂ ਬਿਨਾ ਕੁਝ ਨਹੀਂ। ਉਹਦਾ ਝੂਠ, ਉਹਦਾ ਗੁੰਮਰਾਹ ਕਰਨ ਦਾ ਜਿਹੜਾ ਤਕੜਾ ਸਿੱਟਾ ਦਿੱਲੀ ਦੇ ਉੱਥੋਂ ਦੇ ਵੋਟਰਾਂ ਨੇ ਦਿੱਤਾ ਕਿ ਹੁਣ ਤੇਰਾ ਜਿਹੜਾ ਉਹ ਝੂਠ ਨਹੀਂ ਚੱਲਣਾ। ਇਸੇ ਤਹਿਤ ਲੋਕਾਂ ਨੇ, ਕਿਉਂਕਿ ਪਿਛਲੇ ਸਮੇਂ ਤੋਂ ਲਗਾਤਾਰ ਲੋਕਾਂ ਨੂੰ ਗੁੰਮਰਾਹ ਕਰਕੇ, ਝੂਠ ਮਾਰ ਕੇ ਸੱਤਾ ਦੇ ਵਿੱਚ ਆ ਰਿਹਾ ਸੀ, ਪਰ ਲੋਕ ਜਿਹੜੇ ਹੁਣ ਬੜੇ ਸਿਆਣੇ ਹੋ ਚੁੱਕੇ ਨੇ। ਲੋਕਾਂ ਨੇ ਉਹਦੇ ਝੂਠ ਦਾ ਬੇਨਕਾਬ ਕਰਕੇ ਭਾਰਤੀ ਜਨਤਾ ਪਾਰਟੀ ਦਾ ਝੰਡਾ ਲਹਿਰਾਇਆ। ਨਾਲ ਪੰਜਾਬ ਦੇ ਵਿੱਚ ਵੀ ਤੁਸੀਂ
ਦੇਸ਼ ਦੇ ਪ੍ਰਧਾਨ ਮੰਤਰੀ ਦੀ ਪੰਜਾਬ ਪ੍ਰਤੀ ਸੋਚ ਕੀ ਹੈ ਹੁਣ, ਇਹ ਵੀ ਜ਼ਰੂਰ ਦੱਸਿਓ।
ਤੁਹਾਡੇ ਸਾਹਮਣੇ ਆ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪੰਜਾਬ ਦੇ ਲਈ ਬਹੁਤ ਸੁਹਿਰਦ ਨੇ।
ਜੀ ਜੀ
ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਨੇ।
ਜੀ ਜੀ
ਜਿੱਥੇ ਕਿਤੇ ਵੀ ਪੰਜਾਬ ਸੂਬੇ ਦੀ ਗੱਲ ਆਉਂਦੇ ਆ, ਮੂਹਰੀ ਹੋ ਕੇ ਪੰਜਾਬ ਦੇ ਸੂਬੇ ਦੇ ਜਿਹੜੇ ਹਾਲਾਤ ਆ ਉਹ ਵਾਚ ਕਰਦੇ ਪਏ ਨੇ। ਤੁਹਾਡੇ ਸਾਹਮਣੇ ਜਿੱਦਾਂ ਨਸ਼ਾ, ਗੈਂਗਸਟਰਵਾਦ, ਫਿਰੌਤੀਆਂ, ਲੋਕ ਜਿਹੜੇ ਆ ਉਹ ਬੇਹਾਲ ਹੋ ਚੁੱਕੇ ਨੇ। ਲੋਕਾਂ ਦੇ ਦਿਲ ਦੇ ਵਿੱਚ ਤੜਫ ਹੈ ਕਿ ਜਲਦੀ ਤੋਂ ਜਲਦੀ 2027 ਆਵੇ ਤੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਰੀਤੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਜਿੱਦਾਂ ਦੂਜੇ ਸੂਬਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਹੋ ਰਿਹਾ, ਉਸੇ ਤਹਿਤ 2027 ਦੇ ਵਿੱਚ ਭਾਜਪਾ ਦਾ ਪੰਜਾਬ ਦੇ ਵਿੱਚ ਵੀ ਝੰਡਾ ਬੁਲੰਦ ਹੋ ਰਿਹਾ।
ਵਰਕਰਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਦੇ ਵਿੱਚ ਖੁਸ਼ੀ ਹੈ, ਵਰਕਰਾਂ ਦੇ ਮੈਸੇਜ ਕੀ ਰਹਿਣ ਵਾਲਾ?
ਮੈਂ ਸਮੁੱਚੇ ਵਰਕਰਾਂ ਨੂੰ, ਜਿੱਥੇ ਆਪਣੇ ਵੱਲੋਂ, ਜ਼ਿਲ੍ਹਾ ਤਰਨਤਾਰਨ ਦੇ ਵਾਸੀਆਂ ਵੱਲੋਂ, ਸਮੁੱਚੇ ਵਾਸੀਆਂ ਵੱਲੋਂ ਵਧਾਈ ਵੀ ਦਿੰਦਾ, ਉੱਥੇ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਸਮੁੱਚੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਹਮੇਸ਼ਾ ਹੀ ਪਿਛਲੇ 2-2.5 ਸਾਲਾਂ ਤੋਂ ਲਗਾਤਾਰ ਪੱਬਾਂ ਭਾਰ ਹੋ ਕੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ 'ਚ ਲੋਕਾਂ ਨੂੰ ਸ਼ਮੂਲੀਅਤ ਕਰਾਈ ਆ। ਤੇ ਮੈਂ ਸਮੁੱਚੇ ਵਰਕਰਾਂ ਨੂੰ ਅਪੀਲ ਕਰਦਾ, ਉਹ ਤਕੜੇ ਹੋ ਕੇ, ਜਿੱਦਾਂ ਦਿੱਲੀ ਦੇ ਵਿੱਚ ਹਮਲਾ ਵੱਜਾ, ਤਕੜੇ ਹੋ ਕੇ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਕਰਾ ਕੇ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ।
ਜੀ, ਤਾਂ ਖੁਸ਼ੀ ਜਿਹੜੀ ਹੈ ਵੇਖੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਵੱਡੀ ਗਿਣਤੀ ਦੇ ਵਿੱਚ ਜਿੱਤ ਹੋਈ ਹੈ ਭਾਰਤੀ ਜਨਤਾ ਪਾਰਟੀ ਦੀ ਅਤੇ ਲੋਕ ਜਿਹੜੇ ਨੇ ਸੜਕ ਦੇ ਉੱਪਰ ਜਸ਼ਨ ਮਨਾਉਣ ਵਾਸਤੇ ਪਹੁੰਚੇ ਨੇ।
ਵੇਖੋ ਜੀ, ਇਹ ਪਬਲਿਕ ਆ, ਪਬਲਿਕ ਨੇ
ਜੀ, ਜੀ। ਤਾਂ ਬੀਜੇਪੀ ਸਮਰਥਕ ਵੀ ਮੌਜੂਦ ਨੇ ਨਾਲ। ਗਿੱਲ ਸਾਹਿਬ, ਕੀ ਭਾਵਨਾਵਾਂ? ਵੱਡੀ ਜਿੱਤ ਹੈ ਦੇਸ਼ ਦੇ ਪ੍ਰਧਾਨ ਮੰਤਰੀ ਦੀ ਪਾਰਟੀ ਦੀ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਫਾਇਆ ਹੋਇਆ। ਤੁਸੀਂ ਕਿਸੇ ਸਮੇਂ ਆਮ ਆਦਮੀ ਪਾਰਟੀ ਦਾ ਹਿੱਸਾ ਸੀ।
ਵੇਖੋ ਜੀ, ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਆਮ ਪਾਰਟੀ ਜਿੰਨਾ ਇਹ ਝੂਠ ਬਹੁਤ ਮਾਰਦੇ ਆ, ਪਰ ਪਬਲਿਕ ਨੂੰ ਪਤਾ ਸੀ, ਪਬਲਿਕ ਜ਼ਿਆਦਾ ਚਿਰ ਇਹਨਾਂ ਦੇ ਝੂਠ ਤੇ ਨਹੀਂ ਸੀ ਟਿਕਣ ਵਾਲੀ। ਪਬਲਿਕ ਨੇ ਜੋ ਫੈਸਲਾ ਕੀਤਾ, ਬਹੁਤ ਵਧੀਆ ਫੈਸਲਾ ਕੀਤਾ। ਉਹਨਾਂ ਨੂੰ ਪਤਾ ਲੱਗ ਗਿਆ ਵੀ ਦਿੱਲੀ ਦੇ ਹਾਲਾਤ ਬਹੁਤ ਮਾੜੇ ਸੀ, ਪਰ ਪਬਲਿਕ ਨੇ ਬਹੁਤ ਕੁਝ ਪਬਲਿਕ ਕਰ ਸਕਦੀ, ਤਖਤਾ ਪਲਟ ਦਿੰਦੀ ਆ। ਇਸੇ ਤਰ੍ਹਾਂ ਜਿਵੇਂ ਦਿੱਲੀ ਦਾ ਤਖਤਾ ਪਲਟਿਆ, ਇਸੇ ਤਰ੍ਹਾਂ ਇਹਨਾਂ ਪੰਜਾਬ ਦਾ ਤਖਤਾ ਵੀ ਪਲਟ ਦੇਣਾ।
ਜੀ, ਜੀ। ਅੱਜ ਖੁਸ਼ੀ ਦੀ ਲਹਿਰ ਹੈ ਸਾਰੇ ਵਰਕਰਾਂ ਦੇ ਵਿੱਚ। ਹੁਣ ਪੰਜਾਬ ਦੇ ਲੋਕਾਂ ਨੂੰ, ਸਮਰਥਕਾਂ ਨੂੰ ਕੀ ਅਪੀਲ ਰਹਿਣ ਵਾਲੀ?
ਵੇਖੋ ਜੀ, ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਤਕਰੀਬਨ ਹੀ ਲੋਕਾਂ ਨੂੰ ਇੰਨੀ ਖੁਸ਼ੀ ਆ ਗਈ ਹੈ, ਬਹੁਤ ਜ਼ਿਆਦਾ ਖੁਸ਼ੀ ਆ। ਇਸੇ ਤਰ੍ਹਾਂ ਹੀ ਲੋਕਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਪਬਲਿਕ ਨੇ ਪੰਜਾਬ ਦੇ ਵਿੱਚ ਵੀ ਇਸੇ ਤਰ੍ਹਾਂ ਸੁਧਾਰ ਲਿਆਉਣਾ। ਇਹਨਾਂ ਦਾ ਜ਼ਿਆਦਾ ਝੂਠ ਨਹੀਂ ਚੱਲਣਾ ਤੇ ਨਾ ਪਬਲਿਕ ਨੇ ਚੱਲਣ ਦੇਣਾ।
ਬਹੁਤ ਬਹੁਤ ਧੰਨਵਾਦ। ਤਾਂ ਬੀਜੇਪੀ ਸਮਰਥਕਾਂ ਦੇ ਵਿੱਚ, ਸਮੁੱਚੀ ਬੀਜੇਪੀ ਦੇ ਵਿੱਚ ਜਿਹੜੀ ਆ ਖੁਸ਼ੀ ਦੀ ਲਹਿਰ ਹੈ। ਤੁਸੀਂ ਬਣੇ ਰਹੋ ਸਾਡੇ ਨਾਲ। ਦਿੱਲੀ ਦੇ ਵਿੱਚ ਵੱਡੀ ਜਿੱਤ ਭਾਰਤੀ ਜਨਤਾ ਪਾਰਟੀ ਦੀ ਹੋਈ ਤਾਂ ਪੂਰੇ ਦੇਸ਼ ਦੇ ਵਿੱਚ ਜਿਹੜਾ ਉਹ ਜਸ਼ਨ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਬੀਜੇਪੀ ਸਮਰਥਕਾਂ ਦੇ ਵਿੱਚ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਤਰਨਤਾਰਨ ਤੋਂ ਕਰ ਰਹੇ ਸੀ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.